ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬੂਟੇ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਗੁੰਮਟੀ ਵਾਲੀ ਸੜਕ ਤੇ ਮਿੱਤਰੋ ਟਾਵਰ ਲੱਗਿਆ, ਟਾਵਰ ਦੇ ਬਿਲਕੁਲ ਨਾਲ ਦੀ ਖੇਤਾਂ ਵਾਲੀ ਸਾਈਡ ਪਹੀ ਮੁੜਦੀ ਹੈ ਤੇ ਅੱਗੇ ਮੋੜ ਤੋਂ ਗਾਹਾਂ ਮਿੱਤਰੋ ਬਾਈ ਦਾ ਘਰ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਇਹ ਸੂੰਦੀ ਹੈ, ਕਿੰਨਾ ਕਿਹਨੇ ਦੁੱਧ ਕੱਢਿਆ ਵਾ ਤੇ ਕੀ ਇਹਦਾ ਰੇਟ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਜ਼ਰੂਰਤ ਹੋਵੇ ਤਾਂ ਸੋਹਣੇ ਹਵਾਨੇ ਵਾਲੀ ਹੈ, ਥਾਂਲੇ ਵੀ ਦੀ ਪੂਰੀ ਸਾਫ਼ ਹੈ ਤੇ ਚੰਗਾ ਸੋਹਣਾ ਥਾਣਾ। ਸੂਣ ਦੇ ਮੇਰਾ ਅੰਦਾਜ਼ਾ ਵੀ ਦੋ ਤਿੰਨ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਪੂਰੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ। ਸਿੰਗ ਵੀ ਸੋਹਣਾ ਹੈ, ਸਰੀਰ ਵੀ ਫਿਰ ਆਪਾਂ ਕਹਿੰਦੇ ਵੀ ਸੋਹਣਾ ਹੈ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਬਾਈ ਜੀ, ਵਧੀਆ।
ਠੀਕ ਹੈ ਸਿੱਧਾ?
ਹਾਂਜੀ।
ਆਪਣਾ ਘਰ ਤਾਂ ਤੁਹਾਨੂੰ ਦੱਸ ਹੀ ਦਿੱਤਾ ਗੁੰਮਟੀ ਵਾਲੀ ਸੜਕ ਤੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਇਹ ਮੱਝ ਦੇ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਇਹ?
ਚੌਥਾ ਸੂਆ ਮੱਝ ਹੈ ਜੀ।
ਚੌਥਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਲੈ ਜੂ ਤਿੰਨ ਚਾਰ ਦਿਨ ਤੱਕ ਲੈ ਜੂ ਇਹਨੇ ਕੁ।
ਠੀਕ ਹੈ। ਦੁੱਧ ਕਿੰਨਾ ਕੱਢਿਆ ਵਾ?
ਪਿਛਲੇ ਸੂਏ ਚੌਦਾਂ ਲੀਟਰ ਦਿੱਤਾ ਜੀ ਇਹਨੇ।
ਠੀਕ ਹੈ। ਟੀਕੇ ਬਾਰੇ ਕੋਈ ਜਾਣਕਾਰੀ ਹੋਵੇ?
ਟੀਕੇ ਦੀ ਨਹੀਂ ਕੋਈ ਜਾਣਕਾਰੀ ਹੈਗੀ ਜੀ।
ਲਵਾਇਆ ਟੀਕਾ ਹੀ ਆ?
ਹਾਂਜੀ, ਟੀਕੇ ਦੀ ਬਣੀ ਹੈ ਪਹਿਲੇ ਵਾਰ ਰਹੀ ਸੀ।
ਮੁੱਲ? ਠੀਕ ਹੈ। ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਇੱਕ ਸੱਠ ਕਰਦੇ ਆ ਜੀ।
ਠੀਕ ਹੈ। ਮੁੱਲ ਬਾਈ ਨੇ ਇੱਕ ਸੱਠ ਕਰਤਾ, ਤੋਰ ਕੇ ਦਿਖਾ ਦਿਓ ਜੀ। ਤੇ ਚੌਦਾਂ ਲੀਟਰ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਦੁੱਧ ਕੱਢਿਆ ਵਾ। ਵਜਨ ਚੰਗਾ, ਚੰਗੀ ਸੰਭੀ ਵੀ ਹੈ, ਥਾਂਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਜਿਹੜੇ ਵੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਹ ਸੰਗਲ ਦੂਜੇ ਲੋਟ ਫੜੋ, ਕੈਮਰੇ ਤੋਂ ਡਰਦਾ ਨਾ ਬਸ। ਮੋੜ ਲਿਓ ਜੀ ਬਸ। ਸੋ ਲਗਾਤਾਰ ਆਪਣੇ ਮਿੱਤਰੋ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਨਾਲ ਜੁੜੇ ਨੇ ਤੇ ਲਾਇਕ ਕਮੈਂਟ ਕਰਦੇ ਨੇ। ਜਿਵੇਂ ਮਿੱਤਰੋ ਤੁਹਾਨੂੰ ਲੱਗਦਾ ਹੁੰਦਾ ਉਸ ਤਰ੍ਹਾਂ ਹੀ ਕਮੈਂਟ ਕਰ ਦਿਆ ਕਰੋ, ਕੋਈ ਦਿੱਕਤ ਨਹੀਂ ਆਪਾਂ ਨੂੰ, ਕਿਉਂਕਿ ਕਮੀ ਲੱਗਦੀ ਹੈ ਤਾਂ ਕਮੀ ਵੀ ਜ਼ਰੂਰ ਦੱਸਿਆ ਕਰੋ। ਰੇਟ ਬਾਈ ਨੇ ਇੱਕ ਸੱਠ ਕਰਤਾ ਤੇ ਫੋਨ ਨੰਬਰ ਦੱਸ ਦਿਓ ਜੀ।
ਨੱਬੇ ਚਾਰ ਸੌ ਅਠਾਰਾਂ ਸਤਵੰਜਾ ਇੱਕ ਸੌ ਤੀਹ ਜੀ।
ਨੱਬੇ ਚਾਰ ਅਠਾਰਾਂ ਸਤਵੰਜਾ ਇੱਕ ਵੀਹ ਇੱਕ ਸੌ ਤੀਹ ਸਤਵੰਜਾ ਇੱਕ ਸੌ ਤੀਹ।
ਇੱਕ ਸੌ ਤੀਹ। ਹਾਂਜੀ। ਹਾਂਜੀ।
ਸੋ ਪਿੰਡ ਬਾਈ ਦਾ ਸੇਲਬਰਾ, ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤਿੰਨ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਥਾਂਲੇ ਵੀ ਦੀ ਪੂਰੀ ਸਾਫ਼ ਹੈ ਤੇ ਦੁੱਧ ਬਾਈ ਕਹਿੰਦਾ ਵੀ ਚੌਦਾਂ ਲੀਟਰ ਪਿਛਲੇ ਸੂਏ ਦਾ ਕੱਢਿਆ ਤੇ ਤੁਸੀਂ ਆਪਣੀ ਸਮਝ ਦੇ ਹਿਸਾਬ ਨਾਲ ਲੈਣੀ ਆ।
ਹਾਂਜੀ।
ਸੋ ਕੋਸ਼ਿਸ਼ ਹੈ ਆਪਣੀ ਚੰਗੀ ਤੋਂ ਚੰਗੀ ਤੁਹਾਨੂੰ ਚੀਜ਼ ਦਿਖਾ ਕੇ। ਤੇ ਇਹ ਤੋਂ ਬਾਅਦ ਮਿੱਤਰੋ ਆਪਣੇ ਗਾਵਾਂ ਦੀਆਂ ਵੀਡੀਓ ਆ ਰਹੀਆਂ ਨੇ, ਜਿਹਦੇ ਚੋਂ ਤਿੰਨ ਚਾਰ ਮਿੱਤਰੋ ਸੱਜਰਾਂ ਨੇ, ਇੱਕ ਤੋਕੜ ਗੱਭਣ ਹੈ, ਇੱਕ ਤੋਕੜ ਹੈ। ਪੂਰੀ ਗੱਲਬਾਤ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਜਾਣਕਾਰੀ ਜਿਹੜੀ ਹੋਊਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਕਰਦੇ ਹਾਂ, ਮਿਹਰਬਾਨੀ, ਸ਼ੁਕਰੀਆ।